ਅਰੀਏ ਦੇ ਵਿੱਚ 85 ਵਾਰਡਸ ਵਿੱਚ ਮਿਊਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਸ ਚੱਲ ਰਹੀਆਂ ਪੀਸਫੁਲ ਔਰ ਵਧੀਆ ਤਰੀਕੇ ਨਾਲ ਫੇਅਰ ਵੇ ਨਾਲ ਸਾਰੀ ਪੁਲਿਸ ਦੀ ਡਿਪਲੋਇਮੈਂਟ ਹੈ ਔਰ ਬੜੀ ਪੀਸਫੁਲ ਇਲੈਕਸ਼ਨ ਚੱਲ ਰਹੀਆਂ ਨੇ ਜੇ ਅਪਾ ਟੋਟਲ ਫੋਰਸ ਦੀ ਗੱਲ ਕਰੀਏ ਤਾਂ 2600 ਮੁਲਾਜ਼ਮ ਤੇ ਆਫੀਸਰ ਲਾਏ ਗਏ ਨੇ 300 ਹੈਗਾ ਪੈਟਰੋਲਿੰਗ ਡਿਊਟੀ ਤੇ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਲਾਈਆਂ ਗਈਆਂ ਵਾਰਡ ਵਾਈਜ਼ ਮਿਸਟਰ ਪੁਲਿਸ ਅਮਰਸਰ 에ਰੀਏ ਦੇ ਵਿੱਚ 85 ਵਾਰਡਸ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਸ ਚੱਲ ਰਹੀਆਂ ਹਨ। ਔਰ ਮੈਂ ਕਹਿਣਾ ਚਾਹੁੰਨਾ ਕਿ ਬਹੁਤ ਪੀਸਫੁਲ ਔਰ ਵਧੀਆ ਤਰੀਕੇ ਨਾਲ ਫੇਅਰ ਵੇ ਨਾਲ ਸਾਰੀ ਪੁਲਿਸ ਦੀ ਡਿਪਲੋਇਮੈਂਟ ਹੈ ਔਰ ਬੜੀ ਪੀਸਫੁਲ ਇਲੈਕਸ਼ਨਸ ਚੱਲ ਰਹੀਆਂ ਨੇ। ਪੁਲਿਸ ਨੇ ਬੜੀ ਮਿਹਨਤ ਕੀਤੀ ਹੈ ਸਾਰੇ ਸਾਡੇ ਆਫੀਸਰਸ ਨੇ। ਅਸੀਂ ਹਰੇਕ ਅਸੈਂਬਲੀ ਕੰਸਟਿਟੂਐਂਸੀ ਦੇ ਵਿੱਚ ਜਿਹੜੀ ਸੁਪਰਵੀਜ਼ਨ ਹੈ ਉਹ ਇੱਕ ਡੀਸੀਪੀ ਲੈਵਲ ਦੇ ਆਫੀਸਰ ਨੂੰ ਦਿੱਤੀ ਹੈ। ਉਨ੍ਹਾਂ ਦੇ ਥੱਲੇ ਏਡੀਸੀਪੀ ਸਹਿਬਾਨ ਨੇ ਔਰ ਦੋ ਦੋ ਏਸੀਪੀਜ਼ ਨੇ ਇਨਸਪੈਕਟਰਸ ਨੇ ਦੋ ਦੋ ਇਸ ਤੋਂ ਇਲਾਵਾ ਸਾਰੇ ਐਸਐਚਓ ਜਿਹੜੇ ਆ ਉਹ ਫ੍ਰੀ ਨੇ ਆਪਣੇ ਏਰੀਏ ਚ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਮੇਨਟੇਨ ਕਰਨ ਵਾਸਤੇ ਪੀਸੀਆਰ ਵੀ ਸਾਡਾ ਬਿਲਕੁਲ ਨਾਰਮਲ ਫੰਕਸ਼ਨ ਕਰ ਰਿਹਾ ਸੋ ਥੈਟ ਨਾਗਰਿਕਾ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਕੰਪਲੇਂਟ ਹੁੰਦੀ ਹੈ ਇਮੀਡੀਏਟ ਉਹਦਾ ਅਡਰੈਸਲ ਹੋ ਸਕੇ ਜੇ ਆਪਾਂ ਟੋਟਲ ਫੋਰਸ ਦੀ ਗੱਲ ਕਰੀਏ ਤਾਂ 2600 ਮੁਲਾਜ਼ਮ ਤੇ ਆਫੀਸਰ ਲਾਏ ਗਏ ਨੇ 1800 ਪੋਲਿੰਗ ਲੋਕੇਸ਼ਨਸ ਦੇ ਨੇ 300 ਹੈਗਾ ਪੈਟਰੋਲਿੰਗ ਡਿਊਟੀ ਤੇ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਲਾਈਆਂ ਗਈਆਂ ਜਾਂ ਵਾਰਡ ਵਾਈਜ਼ ਔਰ ਬਾਕੀ ਜਿਹੜੀਆਂ ਸਾਡੀਆਂ ਫਲਾਈਂਗ ਸਕਾਟ ਤੇ ਸਟ੍ਰਾਈਕਿੰਗ ਰਿਜ਼ਰਵ ਚ 500 ਬੰਦਾ ਹੈ ਇਸ ਤੋਂ ਇਲਾਵਾ ਜਿਹੜੇ ਸਾਡੇ ACP ਲੈਵਲ ਦੇ ਅਫਸਰ ਨੇ ਉਹਨਾਂ ਨੂੰ ਲਾਇਆ ਗਿਆ ਸਪੈਸ਼ਲ ਜਿਹੜਾ ਸ਼ਹਿਰ ਦੀ ਡੋਮੀਨੈਂਸ ਤੇ ਓਵਰਆਲ ਸਿਕਿਉਰਿਟੀ ਨੂੰ ਦੇਖਣ ਵਾਸਤੇ ਨਾਕਿਆਂ ਵਗੈਰਾ ਦੀ ਸੁਪਰਵੀਜ਼ਨ ਤੇ ਸੋ ਮੈਂ ਸਾਰੇ ਰਾਉਂਡ ਮਾਰੇ ਆ ਔਰ ਸਾਡੇ ਸਾਡੇ ਆਫੀਸਰ ਬੜੇ ਅਲਰਟ ਨੇ ਫੋਰਸ ਬੜੀ ਅਲਰਟ ਹੈ ਮੈਂ ਇਹਨਾਂ ਨੂੰ ਅ ਮੁਬਾਰਕਬਾਦ ਕਿ ਹੁਣ ਤੱਕ ਬਿਲਕੁਲ ਪੀਸਫੁਲ ਕੀਤੀ ਔਰ ਅੱਗੇ ਵੀ ਇਸੇ ਤਰ੍ਹਾਂ ਪੀਸਫੁਲ ਰਹੇਗੀ ਕਿਉਂਕਿ ਸਾਡੀ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਐਨੀਬਾਡੀ ਜਿਹੜਾ ਵੀ ਕਾਨੂੰਨ ਤੋੜਨ ਦੀ ਕੋਸ਼ਿਸ਼ ਕਰੇ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ 85 ਵਾਰਡਸ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਸ ਚੱਲ ਰਹੀਆਂ ਔਰ ਮੈਂ ਕਹਿਣਾ ਚਾਹੁੰਦਾ ਕਿ ਬਹੁਤ ਪੀਸਫੁਲ ਔਰ ਵਧੀਆ ਤਰੀਕੇ ਨਾਲ ਫੇਅਰ ਵੇ ਨਾਲ ਸਾਰੀ ਅ ਪੁਲਿਸ ਦੀ ਡਿਪਲੋਇਮੈਂਟ ਹੈ ਔਰ ਬੜੀ ਪੀਸਫੁਲ ਇਲੈਕਸ਼ਨ ਚੱਲ ਰਹੀਆਂ ਨੇ ਪੁਲਿਸ ਨੇ ਬੜੀ ਮਿਹਨਤ ਕੀਤੀ ਹੈ ਸਾਰੇ ਸਾਡੇ ਆਫੀਸਰਸ ਨੇ ਅਸੀਂ ਹਰੇਕ ਅਸੈਂਬਲੀ ਕੌਨਸਟਿਟਿਊਐਂਸੀ ਦੇ ਵਿੱਚ ਜਿਹੜੀ ਸੁਪਰਵੀਜ਼ਨ ਹੈ ਉਹ ਇੱਕ ਡੀਸੀਪੀ ਲੈਵਲ ਦੇ ਆਫੀਸਰ ਨੂੰ ਦਿੱਤੀ ਹੈ ਉਹਨਾਂ ਦੇ ਥੱਲੇ ਏਡੀਸੀਪੀ ਸਹਿਬਾਨ ਨੇ ਔਰ ਦੋ ਦੋ ਏਸੀਪੀਜ਼ ਨੇ ਇਨਸਪੈਕਟਰਸ ਨੇ ਦੋ ਦੋ ਇਸ ਤੋਂ ਇਲਾਵਾ ਸਾਰੇ ਐਸਐਚਓ ਜਿਹੜੇ ਆ ਉਹ ਫ੍ਰੀ ਨੇ ਆਪਣੇ ਏਰੀਆ ਚ ਲਾਅ ਐਂਡ ਆਰਡਰ ਤੇ ਸਕਿਉਰਿਟੀ ਮੇਨਟੇਨ ਕਰਨ ਵਾਸਤੇ PCR ਵੀ ਸਾਡਾ ਬਿਲਕੁਲ ਨਾਰਮਲ ਫੰਕਸ਼ਨ ਕਰ ਰਿਹਾ ਹੈ ਸੋ ਥੈਟ ਨਾਗਰਿਕਾ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਕੰਪਲੇਂਟ ਹੁੰਦੀ ਹੈ ਇਮੀਡੀਏਟ ਉਹਦਾ ਅਡਰੈਸਲ ਹੋ ਸਕੇ ਜੇ ਆਪਾਂ ਟੋਟਲ ਫੋਰਸ ਦੀ ਗੱਲ ਕਰੀਏ ਤਾਂ 2600 ਮੁਲਾਜ਼ਮ ਦੇ ਆਫੀਸਰ ਲਾਏ ਗਏ ਨੇ 1800 ਪੋਲਿੰਗ ਲੋਕੇਸ਼ਨਸ ਤੇ ਨੇ 300 ਹੈਗਾ ਪੈਟਰੋਲਿੰਗ ਡਿਊਟੀ ਤੇ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਲਾਈਆਂ ਗਈਆਂ ਗਈਆਂ ਵਾਰਡ ਵਾਈਜ਼ ਔਰ ਬਾਕੀ ਜਿਹੜੀਆਂ ਸਾਡੀਆਂ ਫਲਾਈਂਗ ਸਕਾਟ ਤੇ ਸਟ੍ਰਾਈਕਿੰਗ ਰਿਜ਼ਰਵ ਤੇ 500 ਬੰਦਾ ਹੈ ਇਸ ਤੋਂ ਇਲਾਵਾ ਜਿਹੜੇ ਸਾਡੇ ACP ਲੈਵਲ ਦੇ ਅਫਸਰ ਨੇ ਉਹਨਾਂ ਨੂੰ ਲਾਇਆ ਗਿਆ স্পেশাল ਜਿਹੜਾ ਸ਼ਹਿਰ ਦੀ ਡੋਮਿਨੈਂਸ ਤੇ ਓਵਰਆਲ ਸਿਕਿਉਰਿਟੀ ਨੂੰ ਦੇਖਣ ਵਾਸਤੇ ਨਾਕਿਆਂ ਵਗੈਰਾ ਦੀ ਸੁਪਰਵੀਜ਼ਨ ਤੇ ਸੋ ਮੈਂ ਸਾਰੇ ਰਾਉਂਡ ਮਾਰੇ ਆ ਔਰ ਸਾਡੇ ਸਾਡੇ ਅਫਸਰ ਬੜੇ ਅਲਰਟ ਨੇ ਫੋਰਸ ਬੜੀ ਅਲਰਟ ਹੈ ਮੈਂ ਇਹਨਾਂ ਨੂੰ ਮਾਰਕ ਪਾ ਦਿੱਤਾ ਕਿ ਹੁਣ ਤੱਕ ਬਿਲਕੁਲ ਪੀਸਫੁੱਲ ਕੀਤੀ ਔਰ ਅੱਗੇ ਵੀ ਇਸੇ ਤਰ੍ਹਾਂ ਪੀਸਫੁੱਲ ਰਹੇਗੀ ਕਿਉਂਕਿ ਸਾਡੀ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਐਨੀਬਾਡੀ ਜਿਹੜਾ ਵੀ ਕਾਨੂੰਨ ਤੋੜਨ ਦੀ ਕੋਸ਼ਿਸ਼ ਕਰੇ